ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਬਹੁਤ ਜ਼ਿਆਦਾ ਸੋਹਣੇ ਪਸ਼ਮੀਨੇ ਦੇ ਸੂਟ ਨੇਗੇ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੀਆਂ ਤਾਂ ਤੁਸੀਂ ਲੈ ਸਕਦੇ ਹੋਗੇ। ਜਿਹੜਾ ਮੇਰੇ ਸੂਟ ਪਾਇਆ ਹੋਇਆ ਇਹ ਵੈਲਵਟ ਦਾ ਸੂਟ ਹੈਗਾ, ਇਹਦੇ ਨਾਲ ਦਾ ਆਪਣੇ ਕੋਲ ਇੱਕ ਸੂਟ ਅਵੇਲੇਬਲ ਹੈ। ਜੇ ਇਹ ਸੂਟ ਤੋਂ ਪਹਿਲਾਂ ਮੈਂ ਵੈਸੇ ਉਹ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦਿਖਾਤਾ, ਇੱਕ ਸੂਟ ਅਵੇਲੇਬਲ ਹੈ, ਜੇ ਕਿਸੇ ਭੈਣ ਨੇ ਲੈ ਲੈ ਲਿਆ ਹਨਾ ਤਾਂ ਤਾਂ ਸਮਝ ਲਓ ਵੀ ਇਹ ਸੋਲਡ ਹੋ ਚੁੱਕਿਆ ਹੈਗਾ। ਤਾਂ ਇਹਦੇ ਵਿੱਚ ਇੱਕ ਬਲੂ ਕਲਰ ਪਿਆ ਹੈਗਾ, ਤੁਸੀਂ ਬਲੂ ਕਲਰ ਹੈਗਾ ਜਿਹੜਾ ਉਹ ਵਾਲਾ ਲੈ ਸਕਦੇ ਹੋਗੇ। ਮੈਂ ਤੁਹਾਨੂੰ ਉਹ ਵੀ ਸ਼ੋਅ ਕਰ ਦਿੰਨੀ ਆ ਬਲੂ ਵੀ। ਲਓ ਜੀ, ਦੇਖੋ, ਮੈਂ ਜਿਹੜਾ ਸੂਟ ਹੈ ਸਿਲਾਈ ਕਰਵਾਇਆ, ਲਾਈਨਿੰਗ ਲਗਵਾ ਕੇ ਸਿਲਾਈ ਕਰਵਾਇਆ, ਤੁਸੀਂ ਬਿਨਾਂ ਲਾਈਨਿੰਗ ਤੋਂ ਵੀ ਸਿਲਾਈ ਕਰਵਾ ਸਕਦੇ ਹੋਗੇ। ਲਓ ਜੀ, ਇਹਦੇ ਵਿੱਚ ਹੈਗਾ ਜਿਹੜਾ ਇੱਕ ਗ੍ਰੀਨ ਤੇ ਇਹ ਇੱਕ ਬਲੂ, ਥੋੜੇ ਬਸ ਅਲੱਗ-ਅਲੱਗ ਪ੍ਰਿੰਟ ਹੈ, ਉੱਨੀ ਵੀਹ ਦਾ ਫਰਕ ਹੈ ਪ੍ਰਿੰਟ ਦਾ, ਤੇ ਇਹ ਇਕੱਠੇ ਆਏ ਸੀਗੇ ਰੋਲ ਦੋਨਾਂ ਦੇ। ਲਓ ਜੀ, ਪ੍ਰਾਈਸ ਇਹਨਾਂ ਦਾ ਰਹੇਗਾ ਜੀ ਦੋ ਹਜ਼ਾਰ। ਲਓ ਜੀ, ਇਹ ਕਲਰ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈ, ਵੈਲਵਟ ਚ ਹੈਗਾ। ਇੱਕ ਇਹਦੇ ਨਾਲ ਦਾ ਪਸ਼ਮੀਨੇ ਚ ਵੀ ਹੈ, ਪਰ ਇਹ ਵੈਲਵਟ ਚ ਹੈਗਾ। ਜਿਹੜਾ ਮੈਂ ਸੂਟ ਪਾਇਆ ਹੋਇਆ ਹੈਗਾ ਇਹ ਵੀ ਵੈਲਵਟ ਦੇ ਵਿੱਚ ਹੈਗਾ ਸੂਟ ਹੈਗਾ। ਇਹਦੇ ਨਾਲ ਦਾ ਇੱਕ ਸੂਟ ਹੈ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ ਵੀ ਜੇ ਉਹ ਵੀਡੀਓ ਮੈਂ ਪਹਿਲਾਂ ਪਾ ਪਾਤੀ, ਜੇ ਉਹਦੇ ਵਿੱਚ ਸੋਲਡ ਹੋ ਗਿਆ ਤਾਂ ਮੈਂ ਕੁਝ ਕਹਿ ਨਹੀਂ ਸਕਦੀ, ਨਹੀਂ ਫਿਰ ਤੁਸੀਂ ਲੈ ਸਕਦੇ ਹੋਗੇ। ਬਲੂ ਲੈ ਲਓ ਹਨਾ, ਬਲੂ ਵੀ ਸੇਮ ਹੈ, ਦੇਖੋ ਬਹੁਤ ਜ਼ਿਆਦਾ ਸੋਹਣਾ ਹੈਗਾ, ਸਟਿਚਿੰਗ ਵਗੈਰਾ ਹੋਇਆ ਹੋਇਆ ਬਹੁਤ ਜ਼ਿਆਦਾ ਸੋਹਣਾ, ਤੇ ਲੈਸ ਵਗੈਰਾ ਆਪਾਂ ਰੱਖੀ ਹੈਗੀ, ਲਾਈਟ ਪੀਚ ਜੇ ਕਲਰ ਦੀ ਲੈਸ ਰੱਖੀ ਹੈਗੀ। ਲਓ ਜੀ, ਦੇਖੋ, ਤੇ ਕਾਫੀ ਬਣ ਕਹਿੰਦੇ ਨੇ ਵੀ ਮੋਟਾ ਲੱਗਦਾ ਬੰਦਾ, ਨਹੀਂ ਮੋਟਾ ਨਹੀਂ ਲੱਗਦਾ ਹੈਗਾ, ਤੇ ਪਤਲਾ ਹੀ ਲੱਗਦਾ ਬੰਦਾ ਵੈਲਵਟ ਦਾ ਸੂਟ ਪਾ ਕੇ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਹੈਗੀ ਪ੍ਰਿੰਟ ਪਸ਼ਮੀਨੇ ਦੇ। ਇਹ ਵੀ ਆਪਣੇ ਕੋਲੇ ਕੋਈ ਇੱਕ ਸੂਟ ਰਹਿ ਗਿਆ, ਕੋਈ ਦੋ ਰਹਿ ਗਿਆ, ਕਿਉਂਕਿ ਕਾਫੀ ਭੈਣਾਂ ਫਿਰ ਮੰਗਦੀਆਂ ਨੇ ਹਨਾ, ਮੇਰੇ ਤੋਂ ਇੰਨੀਆਂ ਫੋਟੋਆਂ ਨਹੀਂ ਸ਼ੇਅਰ ਹੁੰਦੀਆਂ। ਮੈਂ ਕਿ ਕਿੰਨੀਆਂ ਕੁ ਭੈਣਾਂ ਨੂੰ ਮੈਨੂੰ ਰੋਜ਼ ਆਉਂਦੇ ਨੇ ਵੀ ਸਾਨੂੰ ਫੋਟੋਆਂ ਸ਼ੇਅਰ ਕਰ ਦਿਓ, ਮੈਂ ਬਹੁਤ ਸਾਰੀਆਂ ਭੈਣਾਂ ਨੂੰ ਜਵਾਬ ਦਿੰਦੀ ਹੁੰਦੀ ਉਹਦੇ ਲਈ ਹਨਾ, ਮੈਂ ਤੁਹਾਡੇ ਤੋਂ ਮਾਫੀ ਮੰਗਦੀ ਹਾਂ ਵੀ ਮੈਂ ਤੁਹਾਨੂੰ ਫੋਟੋਆਂ ਨਹੀਂ ਪਾ ਸਕਦੀ ਹੈਗੀ, ਸੌਰੀ ਉਹਦੇ ਲਈ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਹੈਗਾ। ਲਓ ਜੀ, ਇਹ ਹੈਗਾ ਜੀ ਪਸ਼ਮੀਨੇ ਦੇ ਉੱਪਰ ਰੀਵਾ ਬ੍ਰਾਂਡ ਦਾ ਸਟੱਫ ਹੈਗਾ, ਤੇ ਪ੍ਰਾਈਸ ਇਹਦਾ ਰਹੇਗਾ ਜੀ ਸਾਢੇ ਸਾਢੇ ਪੰਦਰਾਂ ਸੌ ਪਲੱਸ ਸ਼ਿਪਿੰਗ ਰਹੇਗਾ। ਠੀਕ ਹੈ ਜੀ, ਇਹਦੇ ਵਿੱਚ ਇੱਕ ਹੈਗਾ ਗਾ ਬੋਟਲ ਗ੍ਰੀਨ ਕਲਰ ਹੈਗਾ, ਦੋ ਕਲਰ ਨੇਗੇ ਸੇਮ ਪ੍ਰਿੰਟ ਦੇ ਵਿੱਚ। ਇੱਕੋ ਹੀ ਸੂਟ ਆਪਣੇ ਕੋਲੇ ਅਵੇਲੇਬਲ ਨੇ ਇੱਕ ਇੱਕ, ਬਾਕੀ ਸੋਲਡ ਹੋ ਚੁੱਕੇ ਨੇ। ਇਹ ਕਲਰ ਵੀ ਹੈ ਜਿਹੜਾ ਕਾਫੀ ਡਿਮਾਂਡ ਦੇ ਵਿੱਚ ਹੈ, ਸਿਲਾਈ ਲਈ ਵੀ ਗਏ ਹੋਏ ਨੇਗੇ ਸੂਟ, ਸਿਲਾਈ ਹੋ ਕੇ ਆ ਗਏ, ਮੈਂ ਫਿਰ ਵੀ ਤੁਹਾਨੂੰ ਵੀਡੀਓ ਜਿਹੜੀ ਹੈਗੀ ਸ਼ੋਅ ਕਰ ਦੂੰਗੀ। ਲਓ ਜੀ, ਤੇ ਅੱਗੇ ਹੈਗਾ ਗਾ ਬਲੂ ਕਲਰ ਦਾ ਸੂਟ ਹੈਗਾ। ਪਹਿਲਾਂ ਮੈਂ ਤੁਹਾਨੂੰ ਵੈਲਵਟ 'ਚ ਦਿਖਾਇਆ ਹੈਗਾ ਹਨਾ, ਸੇਮ ਪ੍ਰਿੰਟ ਮਿਲਦਾ ਜੁਲਦਾ ਜਿਹਾ, ਪਰ ਇਹ ਜਿਹੜਾ ਹੈਗਾ ਪਸ਼ਮੀਨੇ 'ਚ ਹੈ। ਲਓ ਜੀ, ਪ੍ਰਿੰਟ ਤੁਸੀਂ ਨੇੜੇ ਤੋਂ ਚੈੱਕ ਕਰ ਲਓ, ਕਾਫੀ ਜ਼ਿਆਦਾ ਸੋਹਣਾ ਸਰਦਾਰੀ ਜਿਹਾ ਪ੍ਰਿੰਟ ਹੈਗਾ। ਪ੍ਰਾਈਸ ਰਹੇਗਾ ਸਾਢੇ ਪੰਦਰਾਂ ਸੌ। ਫਟਾਫਟ ਆਪਣਾ ਆਰਡਰ ਕਰਕੇ ਨੇਗੇ ਜਿਹੜੇ ਸੂਟ ਲੈ ਜਿਓ, ਕਿਉਂਕਿ ਬਾਅਦ ਚੋਂ ਮਿਲਦੇ ਨਹੀਂ ਹੈਗੇ, ਮੈਸੇਜ ਆਉਂਦੇ ਨੇਗੇ। ਇੱਕ ਨਾ ਜਦੋਂ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰਦੇ ਹੁੰਦੇ ਹੋ, ਬੈਲ ਆਈਕਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਫਿਰ ਤੁਹਾਡੇ ਤੱਕ ਜਿਹੜਾ ਨੋਟੀਫਿਕੇਸ਼ਨ ਪਹੁੰਚ ਸਕੇ ਜਦੋਂ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ। ਲਓ ਜੀ, ਅੱਗੇ ਮੈਂ ਤੁਹਾਨੂੰ ਦਿਖਾਉਣੀ ਆਪਣੇ ਲਵੇ ਕਸ਼ਮੀਰੀ ਵਰਕ 'ਚ ਆਪਾਂ ਸੂਟ ਲੈ ਕੇ ਆਏ ਸੀਗੇ, ਦੋ ਸੂਟ ਅਵੇਲੇਬਲ ਨੇਗੇ। ਤੇ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ, ਚੁਤਾਲੀ ਪੰਤਾਲੀ ਇੰਚ ਲੈਂਥ ਹੈਗੀ। ਜੇ ਕਿਸੇ ਦੀ ਘੱਟ ਹੈ, ਬਿਆਲੀ ਇੰਚ ਜਿਹੜਾ ਨੀਚੇ ਮਤਲਬ ਘੇਰੇ ਵਾਲੀ ਘੇਰਾ ਵਰਕ ਵਰਕ ਕਰਿਆ ਹੋਇਆ, ਉਹ ਤੁਸੀਂ ਨਾ ਕਟਿੰਗ ਕਰਵਾ ਕੇ ਆਪਣੇ ਟੇਲਰ ਤੋਂ ਆਪਣੀ ਲੈਂਥ ਅਕੋਰਡਿੰਗ ਰੱਖ ਸਕਦੇ ਹੋਗੇ। ਮੈਂ ਜਿਹੜਾ ਨਿਓਨ ਪਿੰਕ ਕਲਰ ਦਾ ਸੂਟ ਹੈ ਇਹਦੇ ਵਿੱਚ ਸਿਲਾਈ ਕਰਵਾਇਆ ਹੈਗਾ ਆਹ ਕਲਰ ਦਾ। ਲਓ ਜੀ, ਮੈਨੂੰ ਵੀ ਕਾਫੀ ਜ਼ਿਆਦਾ ਸੋਹਣਾ ਲੱਗਿਆ, ਕਸ਼ਮੀਰੀ ਵਰਕ ਦੇ ਸੂਟ ਨੇਗੇ। ਲਓ ਜੀ, ਮੈਂ ਜਿਹੜਾ ਕਲਰ ਸਿਲਾਈ ਕਰਵਾਇਆ ਹੈਗਾ ਇਹ ਵਾਲਾ ਕਰਵਾਇਆ ਹੈਗਾ। ਇਹਦੇ ਨਾਲ ਵੀ ਸੇਮ ਰਹੇਗਾ ਜੀ ਬਲੂ ਕਲਰ ਦਾ ਸ਼ਾਲ, ਸਾਰਾ ਵਰਕ ਕੀਤਾ ਹੋਇਆਗਾ। ਇਹਦਾ ਪ੍ਰਾਈਸ ਰਹੇਗਾ ਜੀ ਦੋ ਹਜ਼ਾਰ। ਜਿਹੜੀਆਂ ਭੈਣਾਂ ਸ਼ਾਲ ਚੁੰਨੀ ਵਾਲੇ ਸੂਟ ਮੰਗਦੀਆਂ ਹੁੰਦੀਆਂ ਨੇ ਤਾਂ ਤੁਸੀਂ ਇਹ ਵਾਲੇ ਲੈ ਸਕਦੇ ਹੋਗੇ। ਦੋ ਕਲਰ ਅਵੇਲੇਬਲ ਨੇਗੇ। ਗ੍ਰੇ, ਪਹਿਲਾਂ ਮੈਂ ਆਹ ਵਾਲਾ ਕਲਰ ਹੈ ਜਿਹੜਾ ਸਟਿਚ ਕਰਵਾਉਂਦੀ ਸੀ, ਮੈਂ ਬਲੂ ਵੀ ਚੱਕਿਆ ਸੀ, ਮੇਰੇ ਕੋਲ ਬਲੂ ਵੀ ਨਹੀਂ ਹੈਗਾ ਸੀਗਾ, ਤੇ ਫਿਰ ਮੈਂ ਕਿਹਾ ਚਲੋ ਮੈਨੂੰ ਉਹ ਡਾਰਕ ਜਿਹਾ ਸ਼ੇਡ ਸੋਹਣਾ ਲੱਗਿਆ। ਲਓ ਜੀ, ਇਸ ਤਰ੍ਹਾਂ ਘੇਰਾ ਇਹਦਾ, ਸੌਰੀ ਨੈਕ ਵਰਕ ਕੀਤਾ ਹੋਇਆ ਹੈਗਾ, ਪਲੱਸ ਘੇਰਾ ਵੀ ਹੈਗਾ ਇਸ ਤਰ੍ਹਾਂ, ਬਾਜੂ ਵਗੈਰਾ ਸਾਰਾ ਕੁਝ ਹੈ। ਤੇ ਇਹਦਾ ਜਿਹੜਾ ਸ਼ਾਲ ਹੈਗਾ ਇਸ ਤਰ੍ਹਾਂ ਦਾ ਸਾਰਾ ਵਰਕ ਕੀਤਾ ਹੋਇਆ ਇਹ ਵਾਲਾ ਵੀ। ਇਹਦਾ ਪ੍ਰਾਈਸ ਰਹੇਗਾ ਜੀ ਦੋ ਹਜ਼ਾਰ। ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰਨਾ ਹੈਗਾ, ਆਪਣਾ ਆਰਡਰ ਹੈ ਜਿਹੜਾ ਕਨਫਰਮ ਕਰਨਾ ਹੈਗਾ। ਜਦੋਂ ਤੁਸੀਂ ਪੇਮੈਂਟ ਕਰ ਦਿੰਦੇ ਹੋਗੇ, ਨਾਲ ਦੀ ਨਾਲ ਆਪਣਾ ਸਕਰੀਨਸ਼ਾਟ ਭੇਜਿਆ ਕਰੋ। ਸਕਰੀਨਸ਼ਾਟ ਭੇਜਣ ਤੋਂ ਬਾਅਦ ਨਾਲ ਦੀ ਨਾਲ ਆਪਣਾ ਜਿਹੜਾ ਐਡਰੈਸ ਸੈਂਡ ਕਰ ਦਿਆ ਕਰੋ, ਕਿਉਂਕਿ ਸਾਨੂੰ ਪਤਾ ਲੱਗ ਜੇ ਨਾ ਵੀ ਤੁਹਾਡੀ ਪੇਮੈਂਟ ਆਈ ਹੋਈ ਹੈ, ਕਿਉਂਕਿ ਕਾਫੀ ਸਾਰੇ ਡੇਲੀ ਮੈਸੇਜ ਹੋ ਜਾਂਦੇ ਨੇ, ਪਤਾ ਨਹੀਂ ਕਿੰਨੇ ਕੁ ਹਨਾ, ਤੇ ਤਾਂ ਕਰਕੇ ਫਿਰ ਪਤਾ ਨਹੀਂ ਲੱਗਦਾ ਹੈਗਾ। ਤੇ ਇੱਕ ਨਾ ਜਿਹੜੀਆਂ ਭੈਣਾਂ ਹਨਾ ਬਹੁਤ ਮੇਰੇ ਜਮਾਂ ਪੱਕੇ ਕਸਟਮਰ ਨੇਗੇ ਹਨਾ, ਮੇਰੇ ਕੋਲੇ ਉਹਨਾਂ ਦੇ ਨੰਬਰ ਨਹੀਂ ਸੇਵ ਹੈਗੇ, ਆਪਣਾ ਨਾਮ ਹੈ ਜਿਹੜਾ ਮੈਂਸ਼ਨ ਕਰ ਦਿਓ ਮੈਨੂੰ, ਮੈਂ ਤੁਹਾਡੇ ਨੰਬਰ ਸੇਵ ਕਰ ਲੂੰਗੀ। ਕੁਛ ਕੁ ਭੈਣਾਂ ਦੇ ਤਾਂ ਹੈਗੇ ਨੇ ਮੇਰੇ ਕੋਲੇ, ਤੇ ਉਹਨਾਂ ਦੇ ਵਿੱਚ ਭੈਣਾਂ ਦੇ ਬਹੁਤ ਹਨਾ ਮਤਲਬ ਡੇਲੀ ਵਾਂਗੂ ਆਰਡਰ ਹੁੰਦੇ ਨੇ, ਹਫਤੇ ਬਾਅਦ ਜਾਂ ਦਸ ਦਿਨਾਂ ਬਾਅਦ। ਤੇ ਉਹ ਹਨਾ ਆਪਣਾ ਜ਼ਰੂਰ ਆਪਣਾ ਨੰਬਰ ਸੇਵ ਕਰਾ ਦਿਓ, ਕਿਉਂਕਿ ਹੁਣ ਮੈਂ ਇਕੱਲੀ ਇਕੱਲੀ ਭੈਣ ਨੂੰ ਮੈਸੇਜ ਕਰੂੰ ਹਨਾ, ਤੇ ਮੈਨੂੰ ਪਤਾ ਨਹੀਂ ਲੱਗਦਾ, ਇੱਦਾਂ ਅਨਸੇਵ ਨੰਬਰ ਕਾਫੀ ਹੋ ਜਾਂਦੇ ਨੇ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।